ਕੁੱਲ 55,000 ਦੀ ਅੱਜ ਤੁਹਾਨੂੰ ਵੀਡੀਓ 'ਚ ਅੱਜ ਗੱਡੀ ਦੇਖਣ ਨੂੰ ਮਿਲੂਗੀ। ਬਹੁਤ ਚੰਗੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਤੁਹਾਨੂੰ ਗੱਡੀ ਵੀ ਪਸੰਦ ਆਊਗੀ, ਸਾਰੀ ਵੀਡੀਓ ਵੀ ਪਸੰਦ ਆਊਗੀ। ਤੁਸੀਂ ਸਾਰੀ ਵੀਡੀਓ ਲਾਜ਼ਮੀ ਦੇਖਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ, ਪਹਿਲੀ ਵਾਰ ਦੇਖ ਰਹੇ ਹੋ ਆਪਣੀ ਇਹ ਵੀਡੀਓ, ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ ਚਾਹੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 77194 45360। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਇਨੋਵਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਆਟੋਮੈਟਿਕ ਗੱਡੀ ਹੈ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। 16 ਲੱਖ ਰੁਪਏ ਡਿਮਾਂਡ ਹੈ ਜੀ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਬਹਿ ਕੇ ਕਰ ਲਾਂਗੇ। ਚਿੱਟੇ ਰੰਗ ਦੀ ਗੱਡੀ ਹੈ, ਪੂਰੀ ਸੋਹਣੀ ਹੈ। ਟਾਇਰਾਂ ਦੀ ਆਪਾਂ ਜੇ ਗੱਲ ਕਰੀਏ ਤਾਂ 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਖੜੀ ਹੈ ਜਗਰਾਉਂ ਮਾਲਕ ਦੇ ਘਰੇ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਅੰਦਰ ਬਾਹਰੋਂ A to Z ਆਪਾਂ ਨੂੰ ਪੂਰੀ ਗੱਡੀ ਜੈਨੂਇਨ ਮਿਲੂਗੀ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਜਾ ਕੇ, ਕਿਸੇ ਨੂੰ ਪਸੰਦ ਆਈ ਹੈ, ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ, ਥੱਲੇ ਮਾਲਕ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ 77 4000 ਪੂਰਾ 63 20 ਨੰਬਰ ਮਾਲਕ ਦਾ ਡਾਇਰੈਕਟ ਹੈ, ਸਿੱਧੀ ਗੱਲ ਤੁਹਾਡੀ ਹੋ ਜੂਗੀ। ਇੱਕ ਆਪਾਂ ਹੋਂਡਾ ਦੀ ਗੱਡੀ ਲੈ ਕੇ ਪਹੁੰਚੇ ਹਾਂ, ਗੋਲਡਨ ਕਲਰ ਦੇ ਵਿੱਚ ਹੈ, ਗੋਲਡਨ ਜਿਹਾ ਰੰਗ, ਗੱਡੀ 3 ਮਾਡਲ ਹੈ ਤੇ ਗੱਡੀ ਦਾ ਰੇਟ ਹੈ 90,000 ਰੁਪਿਆ। ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ, ਅੰਦਰੋਂ ਵੀ ਠੀਕ ਹੈ ਗੱਡੀ, ਬਾਹਰੋਂ ਵੀ ਸੋਹਣੀ ਹੈ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਗੱਡੀ ਖੜੀ ਹੈ ਮੋਗੇ ਮਾਲਕ ਦੇ ਘਰੇ, ਜਾ ਕੇ ਕਿਸੇ ਨੇ ਜੇ ਦੇਖਣੀ ਹੈ, ਮਾਲਕ ਨੇ ਕਿਹਾ ਘਰੇ ਆ ਕੇ ਦੇਖ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ 90,000 ਰੁਪਿਆ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ, ਤਾਂ ਮੋਗੇ ਜਾ ਕੇ ਘਰੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਆਪਦੀ ਪੂਰੀ ਤਸੱਲੀ ਕਰਕੇ ਜਿੰਨੀ ਵੀ ਕਰਨੀ ਹੋਈ ਤੇ ਫੁੱਲ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ। ਮਾਲਕ ਨੇ ਕਿਹਾ ਵੀ ਰੇਟ ਕੋਈ ਫਿਕਸ ਨਹੀਂ ਹੈਗਾ। ਨੰਬਰ 96460 80496, ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਸਵਿਫਟ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ। ਗੱਡੀ 2011/12 ਮਾਡਲ ਹੈ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ ਗੱਡੀ ਖੜੀ ਹੈ ਮੋਗੇ ਏਰੀਆ 'ਚ। ਟਾਇਰ ਟੱਪਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। 265 ਡਿਮਾਂਡ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਹੈ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਕਿਸੇ ਕੋਲੇ ਵੀ ਕੋਈ ਵੀ ਮਸ਼ੀਨਰੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ ਤਾਂ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ। ਇਹ ਸਵਿਫਟ ਗੱਡੀ ਤੁਸੀਂ ਦੇਖ ਰਹੇ ਹੋ ਤੇ ਫੋਟੋਆਂ ਤੁਹਾਡੇ ਸਾਹਮਣੇ ਹੈ, ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਗੱਡੀ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਦੇ ਘਰੇ ਜਾ ਕੇ ਮੋਗੇ ਤੁਸੀਂ ਦੇਖ ਸਕਦੇ ਹੋ। ਮਾਲਕ ਨੇ ਕਿਹਾ ਵੀ ਰੇਟ ਬਹਿ ਕੇ ਮੁਕਾ ਲਾਂਗੇ ਤੇ ਇੱਕ ਵਾਰੀ ਡਿਮਾਂਡ ਹੈ 265, ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਨੰਬਰ ਬਾਈ ਦਾ 88470 16011।
ਚੌਥੀ ਗੱਡੀ ਹੁਣ ਤੁਸੀਂ ਦੇਖੋ, Dzire diesel variant, Punjab number ਹੈ, ਨੰਬਰ ਪਲੇਟਾਂ ਸਰਕਾਰੀ ਨੇ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਖੜੀ ਹੈ ਲੁਧਿਆਣੇ ਏਰੀਏ 'ਚ ਤੇ 3 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਦੱਸੀ ਹੈ। ਸੈਕਿੰਡ ਓਨਰ ਗੱਡੀ ਹੈ ਤੇ ਆਲਮੋਸਟ ਗੱਡੀ ਓਰੀਜਨਲ ਇਹਨਾਂ ਨੇ ਦੱਸੀ ਹੈ ਵੀ ਮਾੜੀ ਮੋਟੀ ਹੋਈ ਹੈ ਤੇ ਜ਼ਿਆਦਾ ਨਹੀਂ, ਜੈਨੂਅਨ ਵਾਂਗੂ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ, ਬੰਪਰ ਵਗੈਰਾ ਦੇਖ ਲਓ, ਅੰਦਰ ਬਾਹਰੋਂ ਦੇਖ ਲਓ, ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਫੋਟੋਆਂ ਰਾਹੀਂ ਆਪਾਂ ਨੂੰ ਦਿਖਾਇਆ। ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਜਾ ਕੇ ਦੇਖ ਵੀ ਸਕਦੇ ਹੋ, ਲੁਧਿਆਣੇ ਖੜੀ ਹੈ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ, ਗੱਡੀ ਨੂੰ ਤੋਰ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, ਜੇ ਕਿਸੇ ਨੇ ਗੱਲ ਕਰਨੀ ਹੈ ਕੋਈ ਵੀ ਗੱਲ ਆਪੇ ਕਰ ਲਿਓ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਨਾਲ ਦੀ ਨਾਲ ਜਰੂਰ ਕਰੋ ਜੀ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੀ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਦਾ ਬਟਨ ਤੁਹਾਨੂੰ ਇੱਕ ਨੀਚੇ ਮਿਲੂਗਾ। ਹੁਣ ਆਪਾਂ ਐਕਟਿਵਾ ਸਕੂਟੀ ਦੀ ਗੱਲ ਕਰਦੇ ਹਾਂ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਵੱਡੇ ਬਜ਼ੁਰਗਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਸੀਗੇ ਵੀ ਸਾਨੂੰ ਸਕੂਟੀ ਚਾਹੀਦੀ ਹੈ, ਕੋਈ ਹੋਵੇ ਤਾਂ ਦੱਸਿਓ। ਲੈ ਕੇ ਪਹੁੰਚੇ ਆਪਾਂ, 2013 ਮਾਡਲ ਹੈ, punjab ਨੰਬਰ ਹੈ। ਬਾਕੀ ਤੁਸੀਂ ਦੇਖ ਲਓ ਜੀ, ਮਾਡਲ 13, ਰੇਟ 27,000 ਰੁਪਏ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਡਿਮਾਂਡ ਮਾਲਕ ਨੇ ਕੀਤੀ ਹੈ ਜੀ ਤੇ ਡਾਇਰੈਕਟ ਤੁਸੀਂ ਮਾਲਕ ਨਾਲ ਹੀ ਗੱਲ ਕਰ ਲਿਓ ਕਿਵੇਂ ਕੁਛ ਹੈ ਜੀ। ਅੰਮ੍ਰਿਤਸਰ ਸਕੂਟੀ ਇਹ ਖੜੀ ਹੈ, ਟਾਇਰ ਟੱਪਾ ਵਧੀਆ, ਬਾਕੀ ਦੇਖ ਲਓ ਤੁਸੀਂ ਚਾਰੇ ਪਾਸਿਓਂ ਤੁਹਾਡੇ ਸਾਹਮਣੇ ਫੋਟੋਆਂ ਚੱਲ ਰਹੀਆਂ। ਤੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਗੱਲ ਕਰ ਲਿਓ। ਨੰਬਰ 98159 13500 ਪੂਰਾ। ਤੇ ਇੱਕ ਆਪਾਂ ਆਲਟੋ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਵਾਸਤੇ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ। ਆਲਟੋ ਗੱਡੀ ਲੈ ਕੇ ਪਹੁੰਚੇ ਹਾਂ, 2010 ਮਾਡਲ ਹੈ ਜੀ। ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ 80 ਤੋਂ ਉੱਪਰ ਹੀ ਆਪਾਂ ਨੂੰ ਟਾਇਰ ਮਿਲ ਜਾਣਗੇ। ਡਿਮਾਂਡ 1,57,000 ਰੁਪਿਆ। ਮਾਛੀਵਾੜੇ ਮਾਲਕ ਦੇ ਘਰੇ ਗੱਡੀ ਇਹ ਖੜੀ ਹੈ। ਕਿਸੇ ਨੂੰ ਜੇ ਪਸੰਦ ਆਉਂਦੀ ਹੈ, ਕੋਈ ਤੋਰ ਕੇ ਦੇਖਣਾ ਚਾਹੁੰਦਾ ਹੁੰਦੀ ਹੈ ਜੀ ਆਪਾਂ ਨੂੰ ਵੀ ਜਾ ਕੇ ਦੇਖੀਏ, ਤੋਰ ਕੇ ਦੇਖੀਏ, ਇੰਜਣ ਉਂਜਣ ਦੇਖੀਏ, ਪੂਰੀ ਆਪਦੀ ਤਸੱਲੀ ਕਰੀਏ। ਤੇ ਮਾਲਕ ਨੇ ਖੁੱਲੀ ਛੁੱਟੀ ਦਿੱਤੀ ਹੈ। ਮਾਲਕ ਨੇ ਕਿਹਾ ਵੀ ਆ ਜਾਓ ਤੇ ਗੱਡੀ ਨੂੰ ਪਹਿਲਾਂ ਚੈੱਕ ਕਰ ਲਿਓ ਪੂਰੀ ਤਰ੍ਹਾਂ, ਤੇ ਜਦੋਂ ਗੱਡੀ ਪਸੰਦ ਆ ਜਾਊਗੀ ਤੇ ਜਦੋਂ ਤੁਸੀਂ ਪੂਰਾ ਮਨ ਬਣਾ ਲਓਗੇ ਵੀ ਸਾਨੂੰ ਗੱਡੀ ਪਸੰਦ ਹੈ, ਉਹ ਤੋਂ ਬਾਅਦ ਬਹਿ ਕੇ ਰੇਟ ਕਰ ਲਾਂਗੇ। ਮਾਲਕ ਨੇ ਡਾਇਰੈਕਟ ਕਿਹਾ ਹੈਗਾ। ਡਿਮਾਂਡ ਇੱਕ ਵਾਰ 1.57 ਗਾ, ਮਾਲਕ ਨੇ ਕਿਹਾ ਬਹਿ ਕੇ ਰੇਟ ਮੁਕਾ ਵੀ ਲਵਾਂਗੇ, ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਅੰਦਰੋਂ ਆਪਾਂ ਗੱਲ ਕਰੀਏ ਤਾਂ ਜਿਵੇਂ ਕਿ ਸੀਟ ਕਵਰ ਹੋ ਗਏ, ਮੈਟਿੰਗ ਹੋ ਗਈ, ਮਿਊਜ਼ਿਕ ਸਿਸਟਮ, ਏਸੀ ਹੀਟਰ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਗੱਡੀ ਦਾ ਰੰਗ ਸੋਹਣਾ ਗਾ, ਪੂਰਾ ਸ਼ਾਈਨਿੰਗ ਦੇ ਵਿੱਚ ਰੰਗ ਪਿਆ, ਕੋਈ ਕਿਸੇ ਪਾਸੋਂ ਨਾ ਤਾਂ ਐਕਸੀਡੈਂਟਡ ਹੈ ਨਾ ਕੋਈ ਡੈਮੇਜ ਹੈ, ਵਧੀਆ ਸੋਹਣੀ ਗੱਡੀ ਆ। ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ 9653603303। ਗੱਲ ਕਰ ਲਿਓ ਤੁਸੀਂ ਜਿਹੜੀ ਵੀ ਕਰਨੀ ਹੋਈ, ਠੀਕ ਹੈ ਜੀ। ਤੇ ਵੀਡੀਓ ਚੱਲ ਰਹੀ ਹੈ, ਕਿਵੇਂ ਦੀ ਲੱਗ ਰਹੀ ਹੈ ਕਮੈਂਟ ਚਲਦੀ ਚਲਦੀ ਵੀਡੀਓ 'ਚ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਵੀਡੀਓ ਨੂੰ। ਹੁਣ ਆਪਾਂ ਜੈਨ ਗੱਡੀ ਤੁਹਾਡੇ ਖਾਤਰ ਇੱਕ ਲੈ ਕੇ ਪਹੁੰਚੇ ਹਾਂ, 2005 ਮਾਡਲ ਹੈ ਤੇ ਮਾਲਕ ਨੇ ਦੱਸਿਆ ਵੀ ਗੱਡੀ 27 ਤੋਂ ਉੱਪਰ ਐਵਰੇਜ ਦਿੰਦੀ ਹੈਗੀ ਤੇ ਗੱਡੀ ਦਾ ਰੇਟ ਕੁੱਲ 55,000 ਇਹਨਾਂ ਨੇ ਦੱਸਿਆ, 65-70 ਪੈਸੇ ਟਾਇਰਾਂ ਦੀ ਕੰਡੀਸ਼ਨ ਦੱਸੀ ਆ। ਬਾਕੀ ਚਾਰੇ ਪਾਸੋਂ ਤੁਸੀਂ ਆਪ ਹੀ ਦੇਖ ਲਓ, ਫੋਟੋਆਂ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆਗਾ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ 88721 ਤੇ 50834, ਗੱਲ ਕਰ ਲਿਓ ਤੁਸੀਂ ਆਪੇ ਜਿਹੜੀ ਵੀ ਕਰਨੀ ਹੋਈ। ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਪਹਿਲੀ ਵਾਰ ਪਹੁੰਚੇ ਹੋ, ਡੇਲੀ ਤੁਸੀਂ ਇਸੇ ਤਰ੍ਹਾਂ ਦੀ ਮਸ਼ੀਨਰੀਆਂ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕੀ ਚਾਹੀਦਾ, ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਮੈਂਟ ਕਰਿਓ, ਲੈ ਕੇ ਆਪਾਂ ਛੇਤੀ ਤੁਹਾਡੇ ਖਾਤਰ ਪਹੁੰਚ ਜਾਂਗੇ।